ਚਤਰ ਤਖਤ ਦੇ ਮਾਲਕ ਜਾਗਤ ਜੋਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਆਓ ਸਭ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵੇ ਨੂੰ ਗੁਰੂ ਦਾ ਮਾਲਵਾ ਆਖਿਆ ਜਾਂਦਾ। ਇੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵੀ ਆਏ ਨੇ ਤੇ ਇੱਥੇ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਏ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਇਲਾਕੇ ਦੇ ਵਿੱਚ ਜਦੋਂ ਵਿਚਰਦੇ ਨੇ ਤਾਂ ਇੱਥੇ ਲੋਕਾਈ ਨੂੰ, ਲੋਕਾਂ ਨੂੰ, ਸੰਗਤ ਨੂੰ ਗੁਰਬਾਣੀ ਦੇ ਰਾਹੀਂ ਰੱਬ ਦੇ ਨਾਲ ਜੋੜਦੇ ਨੇ ਅਤੇ ਹੱਕ ਸੱਚ ਦੇ ਲਈ ਜੂਝਣਾ ਵੀ ਸਿਖਾਉਂਦੇ ਨੇ। ਆਪਾਂ ਸਾਰੇ ਇੱਕ ਪਰਿਵਾਰ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸਾਨੂੰ ਖੰਡੇ ਬਾਟੇ ਦੀ ਪਹੁਲ ਦਿੱਤੀ ਤਾਂ ਸਾਹਿਬ ਨੇ ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਇਹ ਗੱਲ ਵੀ ਗੁਰੂ ਨੇ ਆਖੀ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਪਾਤਸ਼ਾਹ ਨੇ ਖਾਲਸੇ ਨੂੰ ਬੜੀਆਂ ਵਡਿਆਈਆਂ ਦਿੱਤੀਆਂ ਨੇ। ਆਪਾਂ ਸਾਰੇ ਵੱਡਿਆਂ ਭਾਗਾਂ ਵਾਲੇ ਆ ਕਿ ਸਾਡਾ ਜਨਮ ਸਿੱਖ ਪਰਿਵਾਰਾਂ ਦੇ ਵਿੱਚ ਹੋਇਆ। ਸਿੱਖੀ ਕੀ ਆ? ਜੋ ਗੁਰੂ ਨੇ ਸਾਨੂੰ ਉਪਦੇਸ਼ ਦਿੱਤਾ, ਜੋ ਸਿੱਖਿਆ ਦਿੱਤੀ ਆ, ਗੁਰੂ ਦੀ ਸਿੱਖਿਆ ਨੂੰ ਸੁਣਨਾ ਅਤੇ ਮੰਨਣਾ ਸਿੱਖੀ, ਜਿਸ ਦੇ ਵਿੱਚ ਸਾਨੂੰ ਕਿਰਤ ਕਰੋ ਦਾ ਸਿਧਾਂਤ ਆ, ਨਾਮ ਜਪਣ ਦਾ ਸਿਧਾਂਤ ਆ ਤੇ ਵੰਡ ਛਕਣ ਦਾ ਸਿਧਾਂਤ। ਵੰਡ ਛਕਣ ਤੋਂ ਭਾਵ ਆ ਵੀ ਅਸੀਂ ਆਪਣੇ ਦਸਵੰਧ ਦੇ ਨਾਲ, ਪੈਸੇ ਦੇ ਨਾਲ ਜਿਹੜਾ ਗੁਰੂ ਲਈ ਕੱਢਦੇ, ਉਹਦੇ ਨਾਲ ਕਿਸੇ ਦਾ ਭਲਾ ਕਰੀਏ।
ਗੁਰੂ ਨਾਨਕ ਪਾਤਸ਼ਾਹ ਜਦੋਂ ਜੋਗੀਆਂ ਕੋਲ ਗਏ ਨਾ, ਸਿੱਧਾਂ ਕੋਲ, ਤਾਂ ਸਿੱਧ ਕਹਿਣ ਲੱਗੇ ਵੀ ਗੁਰੂ ਸਾਹਿਬ ਤੁਸੀਂ ਕਹਿੰਦੇ ਹੋ ਵੰਡ ਛਕੋ, ਵੰਡ ਛਕੋ, ਹਰ ਚੀਜ਼ ਤੇ ਵੰਡ ਕੇ ਨਹੀਂ ਛਕੀ ਜਾ ਸਕਦੀ। ਪਾਤਸ਼ਾਹ ਕਹਿੰਦੇ ਜੇ ਨੀਅਤ ਸਾਫ਼ ਹੋਵੇ ਤੇ ਛਕੀ ਜਾ ਸਕਦੀ। ਉਹਨਾਂ ਨੇ ਗੁਰੂ ਸਾਹਿਬ ਨੂੰ ਇੱਕ ਤਿਲ ਦਿੱਤਾ ਤੇ ਤਿਲ ਦੇ ਕੇ ਆਖਿਆ ਕਿ ਪਾਤਸ਼ਾਹ ਇਸ ਤਿਲ ਨੂੰ ਜਰਾ ਵੰਡ ਕੇ ਦਿਖਾਓ। ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਆਖਿਆ, ਮਰਦਾਨਿਆ, ਹਾਂ ਜਿਹੜਾ ਜੋਗੀਆਂ ਦਾ ਭੰਗ ਘੋਟਣ ਵਾਲਾ ਡੰਡਾ ਕੁੰਡਾ ਹੈ, ਇਹਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ। ਭਾਈ ਮਰਦਾਨੇ ਨੇ ਧੋਤਾ। ਫਿਰ ਕਹਿੰਦੇ ਇਹਦੇ 'ਚ ਥੋੜਾ ਜਿਹਾ ਪਾਣੀ ਪਾ ਤੇ ਤਿਲ ਵਿੱਚ ਸੁੱਟ ਤੇ ਇਹਨੂੰ ਡੰਡੇ ਦੇ ਨਾਲ ਚੰਗੀ ਤਰ੍ਹਾਂ ਰਗੜ, ਉਹ ਘੁਲ ਗਿਆ ਵਿੱਚ ਹੀ ਤਿਲ। ਸਾਹਿਬ ਕਹਿੰਦੇ ਹੁਣ ਏਦਾਂ ਕਰ, ਇਹਦੀ ਚੂਲੀ ਚੂਲੀ ਸਾਰਿਆਂ ਨੂੰ ਛਕਾ, ਜੋਗੀਆਂ ਨੂੰ ਵੀ ਛਕਾ, ਮੈਨੂੰ ਵੀ ਛਕਾ ਤੇ ਆਪ ਵੀ ਛਕਾ। ਉਦੋਂ ਗੁਰੂ ਨੇ ਇੱਕ ਸਿਧਾਂਤ ਦਿੱਤਾ ਕਿ ਵੰਡ ਕੇ ਛਕਣਾ। ਵੰਡ ਕੇ ਛਕਣ ਤੋਂ ਭਾਵ ਆ, ਮੰਨ ਲਓ ਆਪਣਾ ਪਿੰਡ ਆ, ਪਿੰਡ ਦੇ ਵਿੱਚ ਕੋਈ ਲੋੜਵੰਦ ਹੈ, ਆਪਾਂ ਉਹਦੀ ਮਦਦ ਕਰੀਏ। ਗਰੀਬ ਗੁਰਬੇ ਦੀ ਧੀ ਦਾ ਵਿਆਹ ਵਾ, ਆਪਾਂ ਜਿੰਨਾ ਵੀ ਵੱਧ ਤੋਂ ਵੱਧ ਕਰ ਸਕਦੇ ਹਾਂ ਉਹਦਾ ਕਰੀਏ। ਇਹ ਗੁਰੂ ਨੇ ਸਾਨੂੰ ਸਿਧਾਂਤ ਦਿੱਤੇ ਨੇ। ਦੂਜੀ ਗੱਲ, ਗੁਰੂ ਪਾਤਸ਼ਾਹ ਨੇ ਵੇਖੋ ਆਪਾਂ ਸਭ ਜਾਣਦੇ ਹਾਂ, ਕਿਸੇ ਨੂੰ ਕੋਈ ਭੁਲੇਖਾ ਨਹੀਂ ਆ, ਸਾਰੇ ਜਾਣਦੇ ਵੀ ਗੁਰੂ ਪਾਤਸ਼ਾਹ ਦੇ ਚਾਰ ਪੁੱਤ ਸ਼ਹੀਦ ਹੋਏ। ਔਰ ਗੁਰੂ ਪਾਤਸ਼ਾਹ ਨੇ ਚਾਰ ਪੁੱਤ ਸ਼ਹੀਦ ਕਰਵਾਉਣ ਤੋਂ ਬਾਅਦ ਜਦੋਂ ਤੁਹਾਡੇ ਇੱਥੇ ਦਮਦਮਾ ਸਾਹਿਬ ਆਏ ਗੁਰੂ ਸਾਹਿਬ, ਤਾਂ ਗੁਰੂ ਸਾਹਿਬ ਜੀ ਨੂੰ ਮਾਤਾ ਸਾਹਿਬ ਕੌਰ ਜੀ ਪੁੱਛਦੇ ਨੇ ਕਿ ਭਾਈ ਮਨੀ ਸਿੰਘ ਮੈਨੂੰ ਦਿਸਦੇ, ਭਾਈ ਦਇਆ ਸਿੰਘ ਦਿਸਦੇ ਆ, ਪਰ ਨਾ ਕਿਤੇ ਅਜੀਤ ਸਿੰਘ ਦਿਸਦਾ, ਨਾ ਜੁਝਾਰ ਸਿੰਘ, ਨਾ ਜੋਰਾਵਰ ਸਿੰਘ, ਨਾ ਫਤਿਹ ਸਿੰਘ। ਚਾਰ ਪੁੱਤ ਕਿੱਥੇ ਨੇ? ਹੁਣ ਮਾਂ ਤੇ ਮਾਂ ਹੀ ਹੁੰਦੀ ਹੈ। ਤੇ ਕਲਗੀਧਰ ਪਾਤਸ਼ਾਹ ਨੇ ਜਦੋਂ ਮਾਵਾਂ ਨੇ ਸਵਾਲ ਕੀਤਾ ਸਾਹਿਬਜ਼ਾਦਿਆਂ ਦੀ ਮਾਂ ਨੇ, ਤਾਂ ਗੁਰੂ ਸਾਹਿਬ ਦੀਵਾਨ ਲੱਗਾ ਸੀ, ਜਿੱਦਾਂ ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਤਾਬੇ, ਇਦਾਂ ਹੀ ਗੁਰੂ ਸਾਹਿਬ ਉੱਥੇ ਬੈਠੇ ਸਨ, ਸਾਹਮਣੇ ਸੰਗਤ ਸੀ। ਤਾਂ ਗੁਰੂ ਪਾਤਸ਼ਾਹ ਨੇ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਆਪਣੇ ਬਜ਼ੁਰਗਾਂ ਦੇ ਵੱਲ ਵੇਖ ਕੇ ਆਪਣੇ ਗੁਰੂ ਸਾਹਿਬ ਨੇ ਆਖਿਆ ਕਿ ਇਹਨਾਂ ਦੇ ਲਈ ਮੈਂ ਚਾਰ ਪੁੱਤ ਵਾਰ ਦਿੱਤੇ ਨੇ, ਕੀ ਹੋ ਗਿਆ? ਚਾਰ ਵਾਰੇ ਨੇ, ਆ ਮੇਰੇ ਕਈ ਹਜ਼ਾਰ ਇਹ ਜੀਵਤ ਨੇ। ਆਪਾਂ ਸਾਰੇ ਗੁਰੂ ਦੇ ਪੁੱਤਰ ਤੇ ਧੀਆਂ ਬਣੀਏ। ਉਹ ਕਿਵੇਂ ਬਣਾਂਗੇ? ਆਪਾਂ ਪਹਿਲਾਂ ਤੇ ਆਪ ਗੁਰਦੁਆਰੇ ਆਉਣਾ ਸ਼ੁਰੂ ਕਰੀਏ, ਘਰਾਂ ਦੇ ਵਿੱਚ ਭਾਵੇਂ ਆ ਪਾਠ ਕਰੀਏ ਗੁਰਬਾਣੀ ਦਾ। ਕਈ ਵਾਰੀ ਕੀ ਹੁੰਦਾ, ਕੋਈ ਮਾੜਾ ਮੋਟ ਦੁੱਖ ਆਉਂਦਾ, ਮੁਸ਼ਕਲ ਆਉਂਦੀ ਹੈ, ਆਪਾਂ ਪਖੰਡੀਆਂ ਦੇ ਵੱਲ ਹੋ ਤੁਰਦੇ ਹਾਂ। ਆ ਦੇਹਧਾਰੀ ਗੁਰੂ ਡੰਮ ਵੀ ਹੈਗਾ। ਸਾਨੂੰ ਸਾਡੇ ਗੁਰੂ ਨੇ ਸਿਖਾਇਆ ਹੈ ਵੀ ਭਾਵੇਂ ਦੁੱਖ ਹੋਵੇ ਭਾਵੇਂ ਸੁੱਖ ਹੋਵੇ, ਅਸੀਂ ਅਰਦਾਸ ਆਪਣੇ ਗੁਰੂ ਅੱਗੇ ਕਰਨੀ ਹੈ, ਆਸਰਾ ਗੁਰਬਾਣੀ ਦਾ ਰੱਖਣਾ ਹੈ। ਤੇ ਜੇ ਗੁਰਬਾਣੀ ਦਾ ਆਸਰਾ ਰੱਖਾਂਗੇ, ਸਾਡਾ ਮਨ ਅੰਦਰੋਂ ਤਗੜਾ ਹੋਵੇਗਾ, ਅਸੀਂ ਚੜ੍ਹਦੀ ਕਲਾ ਚ ਆਵਾਂਗੇ। ਤੇ ਜੇ ਆਪਾਂ ਪਖੰਡੀਆਂ ਦੇ ਮਗਰ ਦੌੜਦੇ ਫਿਰਾਂਗੇ, ਆਪਾਂ ਸਭ ਜਾਣਦੇ ਹੀ ਹਾਂ ਵੀ ਇਹਨਾਂ ਦੇ ਕੀ ਕਿਰਦਾਰ ਨੇ, ਬਾਅਦ ਵਿੱਚ ਕਿੰਨਾ ਕੁਝ ਸਾਹਮਣੇ ਨਸ਼ਰ ਹੁੰਦਾ ਹੈ। ਤੋ ਅਸੀਂ ਸਿੱਧਾ ਗੁਰੂ ਨਾਲ ਜੁੜੀਏ। ਗੁਰੂ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਆਪ ਦਸ਼ਮੇਸ਼ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ ਹੈ, ਗੁਰਤਾ ਗੱਦੀ। ਸਾਡੇ ਮਨ 'ਚ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ। ਅਗਲੀ ਗੱਲ, ਅਸੀਂ ਆਪਣੇ ਬੱਚਿਆਂ ਨੂੰ, ਆ ਮਾਵਾਂ ਭੈਣਾਂ ਬੈਠੀਆਂ ਬਾਹਰ ਵੱਡੀ ਗਿਣਤੀ 'ਚ, ਗੁਰੂਆਂ ਨੇ ਮਾਵਾਂ ਨੂੰ ਬੜਾ ਸਤਿਕਾਰ ਦਿੱਤਾ, ਮਾਈਆਂ ਰੱਬ ਰਜਾਈਆਂ ਕਿਹਾ। ਇਹ ਵੀ ਕਿਹਾ ਗੁਰੂ ਨੇ, ਸੋ ਕਿਉ ਮੰਦਾ ਆਖੀਐ ਜਿਤ ਜਮੇ ਰਾਜਾ। ਇਸ ਕਰਕੇ ਮੇਰੀਆਂ ਮਾਵਾਂ ਭੈਣਾਂ ਦਾ ਬੜਾ ਫਰਜ਼ ਆ, ਉਹ ਬੱਚਿਆਂ ਨੂੰ ਸਿੱਖੀ ਨਾਲ ਜੋੜਨ। ਘਰਾਂ ਦੇ ਵਿੱਚ ਸਾਡੇ ਸਿੱਖੀ ਵਾਲਾ ਮਾਹੌਲ ਹੋਵੇ, ਅਸੀਂ ਦੱਸੀਏ ਆਪਣੇ ਬੱਚਿਆਂ ਨੂੰ ਕਿ ਕਿਵੇਂ ਸਾਡੇ ਗੁਰੂ ਕੇ ਸਿੱਖ ਚਰਖੜੀਆਂ ਤੇ ਚੜੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਪਰ ਧਰਮ ਨਹੀਂ ਛੱਡਿਆ। ਧਰਮ ਦੇ ਵਿੱਚ ਪਰਪੱਕ ਹੋਈਏ ਤਾਂ ਕਿ ਸਾਡੇ ਬੱਚੇ ਜਿਹੜੇ ਆ ਇਹ ਕਦੀ ਗੁਰੂ ਤੋਂ ਦੂਰ ਨਾ ਹੋਣ। ਜਿੱਦਾਂ ਦਾ ਮਾਹੌਲ ਹੈ ਪੰਜਾਬ 'ਚ, ਨਸ਼ੇ ਪੱਤੇ ਬਹੁਤ ਨੇ ਤੇ ਨਸ਼ਿਆਂ ਦੇ ਨਾਲ ਆਪਣੀ ਬਰਬਾਦੀ ਵੀ ਹੋ ਰਹੀ ਹੈ। ਸਾਡੀ ਜਵਾਨੀ ਪੁੱਠੇ ਪਾਸੇ ਨੂੰ ਕਈ ਵਾਰੀ ਹੋ ਜਾਂਦੀ, ਸਾਰੀ ਨਹੀਂ, ਥੋੜੇ ਜਿਹੇ ਭੁੱਲ ਜਾਂਦੇ। ਜੇ ਆਪਾਂ ਆਪਣੇ ਬੱਚਿਆਂ ਨੂੰ ਮੁੱਢ ਤੋਂ ਗੁਰੂ ਨਾਲ ਜੋੜਾਂਗੇ, ਉਹਨਾਂ ਨੂੰ ਕਹਾਂਗੇ ਚੰਗੀ ਸੰਗਤ ਕਰਨੀ ਆ, ਉਹ ਨਸ਼ਿਆਂ ਤੋਂ ਬਚਣਗੇ। ਮਾਵਾਂ ਬੱਚਿਆਂ ਨੂੰ ਧਰਮੀ ਬਣਾ ਸਕਦੀਆਂ, ਆਪ ਵੀ ਪਾਠ ਕਰਨ, ਬੱਚਿਆਂ ਨੂੰ ਕਰਾਉਣ, ਸੁਣਾਉਣ, ਸਾਖੀਆਂ ਦੱਸਣ। ਇਹ ਗੁਰੂ ਕਾ ਮਾਲਵਾ ਹੈ। ਜਦੋਂ ਸੱਚੇ ਪਾਤਸ਼ਾਹ ਇੱਥੇ ਆਏ ਤੇ ਸਤਿਗੁਰੂ ਦੇ ਨਾਲ ਜਿਹੜੇ ਲੋਕ ਸ਼ਾਮਲ ਸੀ ਵਿੱਚ ਕੁਛ ਇੱਧਰ ਦੇ, ਉਹਨਾਂ ਨੇ ਕਿਹਾ ਸੀ, ਪਾਤਸ਼ਾਹ ਸਾਨੂੰ ਤਨਖਾਹਾਂ ਦਿਓ। ਤਾਂ ਗੁਰੂ ਸਾਹਿਬ ਨੇ ਆਖਿਆ ਵੀ ਦੇ ਦਾਂਗੇ। ਪਰ ਸਮਾਂ ਥੋੜਾ ਲੰਘ ਗਿਆ, ਉਹਨਾਂ ਦੇ ਮਨ ਕੱਚੇ ਸੀ। ਉਹਨਾਂ ਨੇ ਕਿਹਾ ਜੀ ਸਾਡੇ ਕੋਲੋਂ ਤੇ ਨਹੀਂ ਕੰਮ ਹੁੰਦਾ। ਇੰਨੇ ਚਿਰ ਨੂੰ ਕੋਈ ਸਿੱਖ ਗੁਰੂ ਦਾ ਆਇਆ ਭੇਟਾ ਲੈ ਕੇ ਦਸਵੰਧ। ਗੁਰੂ ਸਾਹਿਬ ਨੇ ਆਖਿਆ ਵੀ ਆਣ ਕੇ ਪੈਸੇ ਲੈ ਲਓ। ਜਿਹੜਾ ਜਿਹੜਾ ਆਈ ਗਿਆ ਦਈ ਗਿਆ, ਲੈਣ ਲੱਗ ਗਈ। ਇੱਕ ਸਿੱਖ ਸੀ ਇੱਧਰ ਦਾ, ਭਾਈ ਦਾਨਾ, ਭਾਈ ਦਾਨ ਸਿੰਘ। ਭਾਈ ਦਾਨ ਸਿੰਘ ਨਹੀਂ ਉਸ ਕਤਾਰ ਦੇ ਵਿੱਚ ਖੜਾ ਹੋਇਆ। ਤੇ ਜਦੋਂ ਭਾਈ ਦਾਨ ਸਿੰਘ ਉਸ ਕਤਾਰ ਦੇ ਵਿੱਚ ਖੜਾ ਨਹੀਂ ਹੋਇਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਕਿ ਦਾਨਿਆ ਤੈਨੂੰ ਨਹੀਂ ਪੈਸੇ ਦੀ ਲੋੜ। ਭਾਈ ਦਾਨਾ ਕਹਿੰਦਾ ਜੀ ਇਹਨਾਂ ਸਾਰਿਆਂ ਨੂੰ ਮਾਫ ਕਰ ਦਿਓ, ਮੈਨੂੰ ਪੈਸੇ ਦੀ ਨਹੀਂ, ਮੈਨੂੰ ਸਿੱਖੀ ਦੀ ਲੋੜ ਹੈ। ਕਹਿੰਦੇ ਮਾਲਵੇ ਦੀ ਸਿੱਖੀ ਨੂੰ ਭਾਈ ਦਾਨ ਸਿੰਘ ਨੇ ਜੋੜ ਕੇ ਰੱਖਿਆ। ਆਪਾਂ ਭਾਈ ਦਾਨ ਸਿੰਘ ਦੇ ਵਾਰਸ ਬਣਨਾ ਹੈ। ਭਾਈ ਦਾਨ ਸਿੰਘ ਦੇ ਵਾਰਸ ਬਣ ਕੇ ਸਾਡੇ ਲਈ ਪਹਿਲੀ ਗੱਲ ਆ, ਅਸੀਂ ਸਿੱਖੀ ਦੇ ਵਿੱਚ ਪਰਪੱਕ ਰਹਿਣਾ, ਅਸੀਂ ਮਾਣ ਕਰਨਾ, ਅਸੀਂ ਗੁਰੂ ਦੇ ਸਿੱਖ ਹਾਂ, ਫਕਰ ਕਰਨਾ। ਇਹ ਸਿੱਖੀ, ਇਹ ਭਾਗਾਂ ਵਾਲਿਆਂ ਦਾ ਵੇਖੋ ਜਨਮ ਸਾਡਾ ਸਿੱਖਾਂ ਦੇ ਘਰੇ ਹੋਇਆ, ਕਿਸਮਤ ਹੈ ਨਾ। ਇਹ ਚੰਗੀ ਕਿਸਮਤ ਸੀ ਕਿ ਗੁਰੂ ਨਾਨਕ ਦੇ ਸਿੱਖਾਂ ਦੇ ਘਰੇ ਜਨਮ ਹੋਇਆ। ਆਪਾਂ ਥੋੜਾ ਜਿਹਾ ਫਿਰ ਅੱਗੇ ਤੁਰਨਾ, ਆਪਾਂ ਸਿੱਖਾਂ ਦੇ ਘਰੇ ਜਨਮ ਲੈ ਕੇ ਗੁਰੂ ਦੀ ਸਿੱਖੀ ਨੂੰ ਵੀ ਤਨ ਤੋਂ ਤੇ ਮਨ ਤੋਂ ਧਾਰਨ ਕਰਨਾ, ਆਪਣੇ ਗੁਰੂ ਨੂੰ ਆਪਾਂ ਸਮਰਪਿਤ ਰਹਿਣਾ। ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੁੰਦਿਆਂ ਸਾਡੇ ਕਿੰਨੇ ਸਿੱਖਾਂ ਨੇ ਸ਼ਹਾਦਤ ਪਾਈ, ਪਰ ਗੁਰੂ ਨੂੰ ਸਮਰਪਿਤ ਰਹੇ ਨੇ, ਕਦੀ ਗੁਰੂ ਤੋਂ ਦੂਰ ਨਹੀਂ ਹੋਏ। ਆਪਾਂ ਹਮੇਸ਼ਾ ਆਪਣੇ ਗੁਰੂ ਦੇ ਨਾਲ ਜੁੜੇ ਰਹੀਏ ਤੇ ਗੁਰੂ ਦੇ ਨਾਲ ਜੁੜ ਕੇ ਦੇਖੋ, ਮੈਂ ਹਰ ਥਾਂ ਤੇ ਇਹ ਬੇਨਤੀ ਕਰਦਾ ਹੁੰਦਾ, ਸਾਡਾ ਗੁਰੂ ਜੁਗੋ ਜੁਗ ਅਟਲ ਹੈ। ਕੋਈ ਬੰਦਾ ਆਇਆ ਗਿਆ, ਪਰ ਜਿਹੜਾ ਬਾਣੀ ਗੁਰੂ ਹੈ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਗੁਰੂ ਜੁਗੋ ਜੁਗ ਅਟਲ ਗੁਰੂ ਹੈ।
ਆਪਾਂ ਜਿੱਥੇ ਵੀ ਜਾਈਏ, ਬਾਣੀ ਦਾ ਪਾਠ ਕਰੀਏ, ਗੁਰੂ ਨਾਲ ਹੈ ਤੋ ਆਪਾਂ ਗੁਰੂ ਤੇ ਭਰੋਸਾ ਕਰੀਏ। ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਈਏ। ਆਪਾਂ ਪਹਿਰੇਦਾਰੀ ਕਰਨੀ ਪੈਂਦੀ ਆ, ਜਾਂ ਫਿਰ ਆਪਾਂ ਉਹਨਾਂ ਦੇ, ਵੇਖੋ ਬੱਚੇ ਸਾਡੇ ਹੀ ਆ, ਉਹਨਾਂ ਨੂੰ ਪ੍ਰੇਮ ਨਾਲ ਸਮਝਾਈਏ, ਪਰ ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ, ਉਹਦੇ ਤੋਂ ਆਪਣੇ ਬੱਚਿਆਂ ਨੂੰ ਦੂਰ ਰੱਖੀਏ। ਜੇ ਕਿਸੇ ਦੇ ਬਾਰੇ ਸਾਨੂੰ ਪਤਾ ਵੀ ਲੱਗਦਾ, ਉਸ ਬੱਚੇ ਨੂੰ ਆਪਾਂ ਪ੍ਰੇਮ ਨਾਲ ਵਰਜੀਏ, ਕਿਉਂਕਿ ਸਾਡੀ ਜਵਾਨੀ ਬੜੀ ਕੀਮਤੀ ਆ। ਪੰਜਾਬ ਦੀ ਮਿੱਟੀ ਸੂਰਮੇ ਪੈਦਾ ਕਰਦੀ ਆ, ਯੋਧੇ ਪੈਦਾ ਕਰਦੀ। ਇਹ ਧਰਮ ਦੇ ਲਈ ਸੀਸ ਤਲੀ ਤੇ ਰੱਖ ਕੇ ਲੜ ਸਕਦੇ ਆ, ਪਰ ਜੇ ਇਸ ਜਵਾਨੀ ਨੂੰ ਜਿਵੇਂ ਕੁਰਾਹੇ ਪਾਇਆ ਜਾ ਰਿਹਾ, ਮੈਂ ਕਈ ਪਿੰਡਾਂ 'ਚ ਜਾਣਾ ਤੇ ਮੇਰੇ ਕੋਲ ਮਾਵਾਂ ਭੈਣਾਂ ਹੁੰਦੀਆਂ, ਉਹ ਕਹਿੰਦੀਆਂ ਸਾਡੇ ਬੱਚਿਆਂ ਨੂੰ ਬਚਾਓ। ਬਚਾਉਣ ਵਾਲਾ ਗੁਰੂ ਆ। ਆਪਾਂ ਇੱਕ ਮੁੱਠ ਰਹਿ ਕੇ ਛੋਟੇ ਛੋਟੇ ਝਗੜੇ ਛੱਡ ਕੇ, ਛੋਟੀਆਂ ਛੋਟੀਆਂ ਲੜਾਈਆਂ ਛੱਡ ਕੇ ਆਪਾਂ ਵੱਡੀ ਗੱਲ ਤੇ ਧਿਆਨ ਦਈਏ। ਆਪਾਂ ਆਪਣੀ ਜਵਾਨੀ ਵੀ ਬਚਾਉਣੀ ਆ, ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਉਣਾ ਵਾ। ਪੈਸਾ ਘੱਟ ਹੋਵੇ ਵੱਧ ਹੋਵੇ ਉਹ ਨਹੀਂ ਗੱਲ, ਗੱਲ ਸਬਰ ਦੀ, ਸਿਦਕ ਦੀ। ਆਪਾਂ ਸਬਰ ਤੇ ਸਿਦਕ ਰੱਖੀਏ। ਸਬਰ ਤੇ ਸਿਦਕ ਰੱਖ ਕੇ ਭਾਵੇਂ ਰੋਟੀ ਅਸੀਂ ਅਚਾਰ ਨਾਲ ਹੀ ਖਾ ਲਈਏ, ਪਰ ਗੁਰੂ ਦੇ ਨਾਲ ਜੁੜੇ ਰਹੀਏ। ਆਪਣੇ ਗੁਰੂ ਤੇ ਭਰੋਸਾ ਕਰਕੇ ਬੱਚਿਆਂ ਨੂੰ ਵਧੀਆ ਪੜ੍ਹਾਈ ਕਰਵਾਈਏ, ਆਪਾਂ ਚੰਗੇ ਰੁਤਬਿਆਂ ਤੇ ਪਹੁੰਚ, ਵੱਧ ਤੋਂ ਵੱਧ ਇਹਨਾਂ ਨੂੰ ਮਿਹਨਤ ਕਰਵਾਈਏ। ਸਾਡੀਆਂ ਗਰਾਊਂਡਾਂ, ਸਾਡੇ ਖੇਡ ਦੇ ਮੈਦਾਨ ਇਹ ਭਰਨੇ ਚਾਹੀਦੇ ਆ। ਇੱਥੇ ਸਾਡੇ ਬੱਚੇ ਤੇ ਨੌਜਵਾਨ ਖੇਡਣ। ਪਰ ਜੇ ਕੋਈ ਨਸ਼ੇ ਨੁਸ਼ੇ ਦੀ ਗੱਲ ਕਰਦਾ ਹੈ, ਬੱਚਿਆਂ ਨੂੰ ਪੁੱਠੀ ਲੱਤ ਤੇ ਲਾਉਂਦਾ ਹੈ, ਆਪਾਂ ਉਹਦਾ ਬਾਈਕਾਟ ਕਰੀਏ। ਆਪਣਾ ਫਰਜ਼ ਵਾ ਆਪਣੀ ਜਵਾਨੀ ਨੂੰ ਬਚਾਉਣਾ ਵਾ ਆਪਾਂ। ਔਰ ਇਹ ਪੰਜਾਬ ਹੀ ਆ ਜਿਹੜਾ ਹਮੇਸ਼ਾ ਖੜਦਾ ਵਾ, ਲੜਦਾ ਵਾ, ਅਣਖੀਲਾ ਪੰਜਾਬ ਆ, ਯੋਧਾ ਪੰਜਾਬ ਆ। ਤੇ ਆਪਾਂ ਉਸ ਦੇ ਮਾਲਵੇ ਖੇਤਰ ਤੋਂ ਸਾਰੇ ਬੈਠੇ ਆ, ਆਪਾਂ ਗੁਰੂ ਦੇ ਮਾਲਵੇ ਦੀ ਧਰਤੀ ਤੇ ਆ, ਆਪਣੇ ਗੁਰੂ ਨਾਲ ਆਪਾਂ ਜੁੜ ਗਏ। ਤੁਹਾਡੇ ਨੇੜੇ ਤਖਤ ਆ ਸ਼੍ਰੀ ਦਮਦਮਾ ਸਾਹਿਬ, ਜਿੱਥੇ ਪਾਤਸ਼ਾਹ ਜੀ ਰਹੇ ਨੇ, ਇਲਾਕੇ ਨੂੰ ਬਰਕਤਾਂ ਦਿੱਤੀਆਂ ਨੇ। ਟਿੱਬੇ ਕਹਿੰਦੇ ਸੀ, ਫਸਲਾਂ ਪਾਣੀ ਦੀ ਕਮੀ ਸੀ। ਇਹ ਗੁਰੂ ਗੋਬਿੰਦ ਸਿੰਘ ਦੀ ਰਹਿਮਤ ਆ, ਇਹ ਬਖਸ਼ਿਸ਼ ਆ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਸਦਕਾ ਇਹ ਮਾਲਵਾ ਹਰਾ ਭਰਾ ਹੁੰਦਾ ਹੈ। ਨਹੀਂ ਤੇ ਕੋਈ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਸੋਚ ਸਕਦਾ ਸੀ? ਲੋਕ ਮੂੰਹ ਨਹੀਂ ਸੀ ਕਰਦੇ। ਜਦੋਂ ਪਾਤਸ਼ਾਹ ਇੱਥੇ ਆਉਂਦੇ ਆ, ਉਹ ਇਸ ਇਲਾਕੇ ਨੂੰ ਰਹਿਮਤਾਂ ਦੇ ਕੇ ਗਏ, ਬਖਸ਼ਿਸ਼ ਦੇ ਕੇ ਗਏ। ਜਿਸ ਗੁਰੂ ਦੀਆਂ ਰਹਿਮਤਾਂ ਆਪਾਂ ਵਰਤਦੇ ਆ, ਉਸ ਗੁਰੂ ਦੇ ਨਾਲ ਜੁੜ ਕੇ ਹਮੇਸ਼ਾ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਨੌਜਵਾਨਾਂ ਨੇ, ਭੈਣਾਂ ਨੇ, ਬਜ਼ੁਰਗ ਸਾਰਿਆਂ ਨੇ ਹੋਣਾ। ਤੇ ਨਾਲ ਦੀ ਨਾਲ ਜਿੰਨੇ ਵੱਧ ਤੋਂ ਵੱਧ ਬਾਣੀ ਦੇ ਪਹਿਰੇ ਵਧਾਏ ਜਾਂਦੇ ਆ, ਆਪਾਂ ਬਾਣੀ ਦੇ ਨਾਲ ਜੁੜੀਏ। ਗੁਰਬਾਣੀ ਦਾ ਜਦੋਂ ਪਾਠ ਕਰਾਂਗੇ ਨਾ ਆਪਾਂ, ਮੁਸ਼ਕਲ ਹੋਵੇਗੀ, ਮਨ ਚੜ੍ਹਦੀ ਕਲਾ ਚ ਆਊਗਾ। ਆ ਪਖੰਡੀ ਬਾਬਿਆਂ ਬੂਬਿਆਂ ਤੋਂ, ਦੇਹਧਾਰੀ ਡੰਮਾਂ ਤੋਂ ਆਪਾਂ ਬਚੋ। ਇਹ ਸਾਰੀ ਲੁੱਟ ਮਾਲ ਹੈ, ਇਹਨਾਂ ਦੀ ਪੰਜਾਬ ਨੂੰ ਕੋਈ ਦੇਣ ਨਹੀਂ ਆ। ਕੀ ਕੀਤਾ ਪੰਜਾਬ ਲਈ? ਸਾਡੇ ਗੁਰੂਆਂ ਦਾ ਸੰਘਰਸ਼ ਹੈ ਲੁਕਾਈ ਦੇ ਲਈ, ਸਰਬੱਤ ਦੇ ਭਲੇ ਦੇ ਕਾਰਜ ਨੇ, ਮਨੁੱਖਤਾ ਦੇ ਲਈ ਗੁਰੂ ਸਾਹਿਬ ਲੜੇ ਨੇ, ਧਰਮ ਲਈ। ਤੇ ਇਹ ਜਿਹੜੇ ਅਯਾਸ਼ੀਆਂ ਕਰਦੇ ਫਿਰਦੇ ਆ, ਆ ਡੇਰਾਵਾਦ ਹੈ ਜਿਹੜਾ, ਇਹਦੇ ਤੋਂ ਆਪਾਂ ਬਚ ਕੇ ਰਹਿਣਾ, ਸਿੱਧਾ ਗੁਰੂ ਨਾਲ ਜੁੜਨਾ। ਮੈਂ ਇਤਿਹਾਸ ਦੀ ਇੱਕ ਗੱਲ ਕਹਿ ਕੇ ਸਮਾਪਤੀ ਕਰੂੰਗਾ ਕਿ ਸਿੱਖ ਗੁਰੂ ਦੇ ਨਾਲ ਅੰਦਰੋਂ ਕਿਵੇਂ ਜੁੜਦਾ ਹੈ। ਸਿੱਖ ਅੰਦਰੋਂ ਗੁਰੂ ਦੇ ਨਾਲ ਜਦੋਂ ਜੁੜਦਾ ਹੈ ਤੇ ਉਹਨੂੰ ਕੋਈ ਡੁਲਾ ਨਹੀਂ ਸਕਦਾ। ਸਾਡੇ ਸਤਿਕਾਰਯੋਗ ਭਾਈ ਮਨੀ ਸਿੰਘ ਜੀ ਕਲਗੀਧਰ ਪਾਤਸ਼ਾਹ ਦੇ ਕੋਲ ਵੀ ਰਹੇ, ਜਿਹੜਾ ਦਮਦਮਾ ਸਰੂਪ ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਦਾ ਲਿਖਿਆ ਗਿਆ, ਜਿਹਨੂੰ ਦਮਦਮੀ ਬੀੜ ਕਹਿੰਦੇ ਆ, ਇਹ ਭਾਈ ਮਨੀ ਸਿੰਘ ਜੀ ਹੁਣਾਂ ਨੇ ਲਿਖੀ, ਨਾਲ ਬਾਬਾ ਦੀਪ ਸਿੰਘ ਜੀ ਸਨ। ਫਿਰ ਪਾਤਸ਼ਾਹ ਨੇ ਦਰਬਾਰ ਸਾਹਿਬ ਭੇਜਿਆ, ਉੱਥੇ ਗ੍ਰੰਥੀ ਰਿਹਾ, ਮੁੱਖ ਗ੍ਰੰਥੀ। ਸਰਕਾਰ ਜ਼ੁਲਮ ਕਰਦੀ ਸੀ, ਸਰਕਾਰ ਸਿੱਖਾਂ ਨੂੰ ਮਾਰਦੀ ਸੀ, ਪਰ ਇਹ ਔਖੇ ਸਮਿਆਂ 'ਚ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਕਰਦੇ ਰਹੇ। ਭਾਈ ਮਨੀ ਸਿੰਘ ਜੀ ਨੂੰ ਸਰਕਾਰ ਲਾਹੌਰ ਗ੍ਰਿਫਤਾਰ ਕਰਕੇ ਲਿਜਾਂਦੀ, ਸ਼ਰਤ ਰੱਖਦੀ ਆ, ਤੂੰ ਮਨੀ ਸਿੰਘ ਸਿੱਖੀ ਛੱਡ ਦੇ। ਭਾਈ ਮਨੀ ਸਿੰਘ ਕਹਿੰਦਾ, ਨਹੀਂ, ਸਿੱਖੀ ਨਹੀਂ ਛੱਡੀ ਜਾ ਸਕਦੀ, ਇਹ ਤੇ ਬੜੀ ਅਨਮੋਲ ਹੈ। ਕਾਜੀ ਇਹ ਵੀ ਆਣ ਕੇ ਕਹਿੰਦਾ ਕਿ ਮੈਂ ਸੁਣਿਆ ਤੁਹਾਡਾ ਗੁਰੂ ਆਖਦਾ ਹੈ, ਕਬੀਰ ਮਾਨਸ ਜਨਮ ਦੁਲੱਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾ ਕੇ ਭੋਏ ਗਿਰੇ ਬੌਰ ਨਾ ਲਾਗੈ ਡਾਰ। ਇਹ ਮਨੁੱਖਾ ਦੇਹੀ ਵਾਰ-ਵਾਰ ਨਹੀਂ ਮਿਲਣੀ, ਮਨੀ ਸਿੰਘ ਜਾਨ ਬਚਾ ਲਾ। ਭਾਈ ਮਨੀ ਸਿੰਘ ਕਹਿੰਦਾ, ਇਹ ਤੇ ਹੋ ਸਕਦਾ ਹੈ ਮੈਨੂੰ ਪਰਤ ਕੇ ਮਨੁੱਖਾ ਜਨਮ ਮਿਲ ਜਾਵੇ, ਪਰ ਸਿੱਖੀ ਨਹੀਂ ਪਰਤ ਕੇ ਮਿਲੇਗੀ, ਇਸ ਲਈ ਮੈਂ ਸਿੱਖੀ ਨਹੀਂ ਛੱਡਦਾ। ਜਲਾਦ ਕਹਿੰਦਾ, ਬੰਦ ਬੰਦ ਕੱਟ ਦਿਓ। ਤੇ ਜਦੋਂ ਗੁੱਟ ਤੇ ਲੱਗਾ ਗੰਡਾਸਾ ਵੱਜਣ, ਭਾਈ ਮਨੀ ਸਿੰਘ ਕਹਿੰਦੇ, ਰੁਕ ਜਾ, ਤੈਨੂੰ ਹੁਕਮ ਹੋਇਆ ਮੇਰਾ ਬੰਦ ਬੰਦ ਕੱਟਣਾ ਹੈ।
ਇਹਨਾਂ ਚੀਚੀਆਂ ਤੋਂ ਸ਼ੁਰੂ ਕਰ, ਪੋਟਿਆਂ ਤੋਂ ਕਰ, ਭਾਈ ਮਨੀ ਸਿੰਘ ਦੇ ਟੁਕੜੇ ਟੁਕੜੇ ਕੀਤੇ ਨੇ ਲਾਹੌਰ, ਪਰ ਭਾਈ ਮਨੀ ਸਿੰਘ ਨੇ ਸਿੱਖੀ ਨਹੀਂ ਸੀ ਛੱਡੀ। ਅਸੀਂ ਆਪਣੇ ਨਾਇਕ, ਆਪਣੇ ਯੋਧੇ, ਆਪਣੇ ਸ਼ਹੀਦਾਂ ਨੂੰ ਮੰਨਣਾ ਹੈ ਜਿਹੜੇ ਸਾਡੇ ਲਈ ਸ਼ਹੀਦੀਆਂ ਪਾਉਂਦੇ ਆ ਕੌਮ ਦੇ ਲਈ। ਇਸ ਲਈ ਜ਼ਰੂਰੀ ਆ ਬਾਣੀ ਨਾਲ ਵੀ ਜੁੜੀਏ, ਇਤਿਹਾਸ ਨਾਲ ਜੁੜੀਏ, ਸਾਡੇ ਘਰਾਂ ਦੇ ਵਿੱਚ ਗੁਰਮਤਿ ਦਾ ਸਾਹਿਤ ਹੋਵੇ, ਲਿਟਰੇਚਰ ਹੋਵੇ। ਸ਼ਾਮ ਨੂੰ ਅਸੀਂ ਬੱਚਿਆਂ ਨੂੰ ਉਹਦੇ ਚੋਂ ਸਾਖੀਆਂ ਸੁਣਾਈਏ, ਕਹਾਣੀਆਂ ਦੱਸੀਏ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਬੁਰਾਈਆਂ ਤੋਂ ਬਚ ਕੇ ਰਹੀਏ ਆਪਾਂ। ਅਸੀਂ ਜੇ ਗੁਰੂ ਦੇ ਆਸਰੇ ਤੇ ਹੋ ਗਏ, ਸਾਨੂੰ ਕੋਈ ਕੀ ਮਾਰ ਲਊਗਾ ਦੱਸੋ? ਸਿੱਖ ਨੂੰ ਕੋਈ ਨਹੀਂ ਮਾਰ ਸਕਦਾ ਜੇ ਗੁਰੂ ਨਾ ਹੋਵੇ। ਮਾਰਨ ਤੋਂ ਭਾਵ ਡੁਲਾ ਨਹੀਂ ਸਕਦਾ। ਤੋ ਗੁਰੂ ਦੇ ਮਾਲਵੇ ਦੀ ਧਰਤੀ ਤੇ ਆਪਾਂ ਗੁਰੂ ਵਾਲੇ ਬਣੀਏ। ਜਿਹੜੇ ਕੇਸ ਕਤਲ ਕਰਾਉਂਦੇ ਆ ਮੇਰੇ ਵੀਰ, ਆਪਾਂ ਸਾਬਤ ਸੂਰਤ ਹੋਈਏ। ਇਹ ਕੇਸ ਤੇ ਦਸਤਾਰ ਇਹ ਬਾਦਸ਼ਾਹੀ ਆ। ਇਹ ਗੁਰੂ ਨੇ ਸਾਨੂੰ ਬਾਦਸ਼ਾਹੀ ਦਿੱਤੀ, ਸਾਡੀ ਆਇਡੈਂਟੀਟੀ ਆ, ਸਾਡੀ ਪਛਾਣ ਹੈ। ਇਹਨੂੰ ਆਪਾਂ ਸਾਬਤ ਕਰੀਏ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਉਹ ਮਨ ਬਣਾ ਕੇ ਤਗੜੇ ਕਰਕੇ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦੀ ਆਪਾਂ ਦਾਤ ਲਈਏ। ਗਰੀਬ ਗੁਰਬੇ ਦੀ ਮਦਦ ਕਰੀਏ, ਆਪਸੀ ਪ੍ਰੇਮ ਪਿਆਰ ਮੁਹੱਬਤ ਬਣਾ ਕੇ ਰੱਖੀਏ। ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿਖਾਈ ਸਾਨੂੰ ਗੁਰੂ ਨੇ। ਧੀਆਂ ਭੈਣਾਂ ਦੀ ਇੱਜ਼ਤ ਕਰਨੀ, ਹਰੇਕ ਦੀ ਧੀ ਸਾਡੀ ਧੀ ਆ, ਸਾਡੀ ਭੈਣ ਆ। ਇਹੋ ਜਿਹਾ ਆਪਣੇ ਪੰਜਾਬ ਦਾ ਆਪਾਂ ਸੱਭਿਆਚਾਰ, ਗੁਰੂਆਂ ਵਾਲਾ ਸੱਭਿਆਚਾਰ ਜਿਹਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਸਤਿਕਾਰ ਹੈ, ਨਫ਼ਰਤ ਨਹੀਂ ਹੈ। ਨਫ਼ਰਤ ਸਾਨੂੰ ਗੁਰੂ ਨੇ ਕਦੀ ਸਿਖਾਈ ਨਹੀਂ, ਕਿਸੇ ਨਾਲ ਨਹੀਂ ਨਫ਼ਰਤ ਸਿਖਾਈ ਸਾਨੂੰ, ਪ੍ਰੇਮ ਸਿਖਾਇਆ, ਮੁਹੱਬਤ। ਪਰ ਇਹ ਸਾਰਾ ਕੁਝ ਤਾਂ ਹੀ ਸੰਭਵ ਆ ਜੇ ਗੁਰੂ ਦੇ ਰਸਤੇ ਦੇ ਉੱਤੇ ਆਪਾਂ ਚੱਲਾਂਗੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ। ਸੰਗਤ ਨੇ ਯਾਦ ਕੀਤਾ, ਆਪਾਂ ਸੰਗਤ ਦੇ ਦਰਸ਼ਨ ਕੀਤੇ, ਮੈਨੂੰ ਖੁਸ਼ੀ ਹੋਈ ਵੀ ਅਸੀਂ ਭਾਵੇਂ ਲੇਟ ਆਏ ਆ, ਬਾਹਰ ਸਾਡੀਆਂ ਮਾਵਾਂ ਭੈਣਾਂ ਉਡੀਕ ਕਰ ਰਹੀਆਂ ਸੀ, ਅੰਦਰ ਸਾਡੇ ਵੀਰ ਬੈਠੇ ਆ। ਇਦਾਂ ਹੀ ਗੁਰੂ ਪ੍ਰਤੀ ਪ੍ਰੇਮ ਰੱਖੀਏ। ਗੁਰੂ ਹੀ ਸਭ ਕੁਝ ਹੈ। ਜਿੱਦਣ ਆਏ ਸੀ ਕੁਛ ਨਹੀਂ ਲਿਆਂਦਾ, ਜਿੱਦਣ ਜਾਣਾ ਕੁਛ ਨਹੀਂ ਜਾਣਾ, ਜਾਣੇ ਆ ਸਾਡੇ ਕਰਮ। ਤੇ ਜੇ ਗੁਰੂ ਵਾਲੇ ਬਣੇ ਹੋਏ ਤਾਂ ਗੁਰੂ ਦੇ ਦਰ ਤੇ ਸੁਰਖਰੂ ਹੋ ਕੇ ਜਾਵਾਂਗੇ, ਚੜ੍ਹਦੀ ਕਲਾ ਹੋਵੇਗੀ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਰਨਾ ਤੇ ਤਹਿ ਹੀ ਆ ਨਾ, ਪਰ ਮਰਦਾਂ ਵਾਂਗ ਜੀਣਾ ਆਪਾਂ, ਗੁਰੂ ਦੇ ਆਸਰੇ ਤੇ ਰਹਿਣਾ ਵਾ।
ਜਿਹੜੇ ਵੀ ਸਾਡੇ ਬੱਚਿਆਂ ਨੂੰ ਨਸ਼ਿਆਂ ਚ ਲਾਉਂਦੇ ਆ, ਉੱਪਰ ਤੋਂ ਲੈ ਕੇ ਥੱਲੇ ਤੱਕ, ਉਹਨਾਂ ਤੋਂ ਸੁਚੇਤ ਰਹਿਣਾ ਵਾ। ਸਾਡੀ ਜਵਾਨੀ ਆ ਤੇ ਅਸੀਂ ਬਚਾਉਣੀ ਆ। ਇਹ ਸਾਡਾ ਪੰਜਾਬ ਆ ਤੇ ਗੁਰੂ ਦੇ ਆਸਰੇ ਤੇ ਬਚਾਉਣਾ ਵਾ। ਇਹ ਗੁਰੂ ਦੀ ਸਿੱਖੀ ਆ, ਇਹਨੂੰ ਆਪਾਂ ਕਾਇਮ ਰੱਖਣਾ ਵਾ। ਸੱਚੇ ਪਾਤਸ਼ਾਹ ਕਿਰਪਾ ਕਰਨ ਅਸੀਂ ਹਮੇਸ਼ਾ ਗੁਰੂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਜੁੜੇ ਰਹੀਏ। ਆਓ ਸ਼ਰਧਾ ਭਾਵਨਾ ਦੇ ਨਾਲ ਆਪਾਂ ਗੁਰਬਾਣੀ ਦੇ ਸ਼ਬਦ ਦਾ ਪਾਠ ਕਰੀਏ ਤੇ ਫਿਰ ਆਪਾਂ ਸਮਾਪਤੀ ਕਰਾਂਗੇ। ਗੁਰੂ ਨੇ ਆਖਿਆ, ਸਾਡਾ ਰੱਬ ਇਹ ਸੁਮੇਰ ਪਰਬਤ ਵਰਗਾ ਹੈ, ਜੇ ਅਸੀਂ ਇਹਦਾ ਆਸਰਾ ਲੈ ਲਵਾਂਗੇ ਇਹ ਕਦੀ ਡੋਲਦਾ ਨਹੀਂ, ਹਿੱਲਦਾ ਨਹੀਂ, ਅਸੀਂ ਵੀ ਕਦੀ ਨਹੀਂ ਡੋਲਾਂਗੇ। ਆਸਰਾ ਪੂਰੇ ਦਾ ਲਈਏ, ਅਧੂਰੇ ਦਾ ਨਹੀਂ। ਪੂਰਾ ਗੁਰੂ ਗ੍ਰੰਥ ਸਾਹਿਬ, ਪੂਰੀਆਂ ਦਸ ਪਾਤਸ਼ਾਹੀਆਂ ਸਾਡੀਆਂ। ਤੋ ਗੁਰੂ ਦਾ ਬਚਨ ਹੈ, ਆਓ ਆਪਾਂ ਸੰਗਤੀ ਰੂਪ ਚ ਪਾਠ ਕਰੀਏ। ਤੂੰ ਮੇਰੋ ਮੇਰ ਪਰਬਤ ਸੁਆਮੀ, ਤੂੰ ਮੇਰੋ ਮੇਰ ਪਰਬਤ ਸੁਆਮੀ।
ਮੇਰੋ ਮੇਰ ਪਰਬਤ ਸੁਆਮੀ, ਮੇਰੋ ਮੇਰ ਪਰਬਤ ਸੁਆਮੀ।
ਓਟ ਗਹੀ ਮੈਂ ਤੇਰੀ, ਓਟ ਗਹੀ ਮੈਂ ਤੇਰੀ।
ਓਟ ਗਹੀ ਮੈਂ ਤੇਰੀ, ਓਟ ਗਹੀ ਮੈਂ ਤੇਰੀ।
ਨਾ ਤੁਮ ਡੋਲੋ ਨਾ ਹਮ ਗਿਰਤੇ, ਨਾ ਤੁਮ ਡੋਲੋ ਨਾ ਹਮ ਗਿਰਤੇ।
ਤੁਮ ਡੋਲੋ ਨਾ ਹਮ ਗਿਰਤੇ, ਨਾ ਹਮ ਗਿਰਤੇ।
ਰਖ ਲੀਨੀ ਹਰ ਮੇਰੀ, ਰਖ ਲੀਨੀ ਹਰ ਮੇਰੀ।
ਰਖ ਲੀਨੀ ਹਰ ਮੇਰੀ, ਰਖ ਲੀਨੀ ਹਰ ਮੇਰੀ।
ਓਟ ਆਸਰਾ ਸਹਾਰਾ ਗੁਰੂ ਦਾ ਲਈਏ, ਬਸ ਗੁਰੂ ਆਸਰੇ ਤੇ ਰਹੀਏ, ਹਮੇਸ਼ਾ ਆਪਣੇ ਗੁਰੂ ਨੂੰ ਯਾਦ ਰੱਖੀਏ। ਤੇ ਜੇ ਗੁਰੂ ਯਾਦ ਆ ਤੇ ਫਿਰ ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਗੁਰੂ ਸਾਹਿਬ, ਗੁਰੂ ਕੀ ਸੰਗਤ ਬਖਸ਼ਣਹਾਰ। ਇੱਥੇ ਨਿੱਕਾ ਜਿਹਾ ਭਚੰਗੀ ਬੈਠਾ ਸੀ ਸਾਹਿਬ ਸਿੰਘ, ਤੇ ਮੈਂ ਇਹਨੂੰ ਪੁੱਛਿਆ ਵੀ ਤੇਰੇ ਭਰਾ ਦਾ ਕੀ ਨਾਂ? ਕਹਿੰਦਾ ਮਤਾਬ ਸਿੰਘ। ਐਦਾਂ ਆਪਣੇ ਬੱਚੇ ਚੈਂਟ ਚਾਹੀਦੇ ਆ। ਆ ਛੋਟੇ ਛੋਟੇ ਬੱਚੇ ਆ, ਸੋਹਣੀਆਂ ਦਸਤਾਰਾਂ ਸਜਾ ਕੇ ਬੈਠੇ ਆ, ਬਾਹਰ ਵੀ ਸੀ। ਐ ਆਪਾਂ ਇਹ ਜਿਹੜੇ ਬੱਚੇ ਆ, ਆ ਦੇਖੋ, ਇਹਨੂੰ ਚਾਅ ਵਾ। ਕੀ ਨਾਮ ਪੁੱਤ ਆਪਣਾ? ਕੀ ਨਾਮ ਆ?
ਨਾਮ ਦੱਸੋ ਪੁੱਤ।
ਸਾਹਿਬ ਸਿੰਘ।
ਤੇ ਭਰਾ ਦਾ ਕੀ ਨਾਮ?
ਭਰਾ ਦਾ ਨਾਮ ਦੱਸੋ ਪੁੱਤ, ਕੀ ਹੈ?
ਬੱਚੇ ਊੜਾ ਐੜਾ ਵੀ ਹੁੰਦਾ ਇਹਨਾਂ। ਮੈਂ ਥੱਲੇ ਬੈਠਾ ਸੁਣ ਰਿਹਾ ਹਾਂ ਤੇ ਮੈਨੂੰ ਸੁਣਾਉਣ ਡਿਆ। ਆਪਾਂ ਬੱਚਿਆਂ ਨੂੰ ਧਰਮ ਨਾਲ ਜੋੜੀਏ। ਇਹ ਬੱਚੇ ਸਾਡੀ ਸਿੱਖੀ ਦੀ ਪਨੀਰੀ ਆ, ਇਹਨਾਂ ਨੂੰ ਪਿਆਰ ਕਰੀਏ, ਨੌਜਵਾਨਾਂ ਨੂੰ ਵੀ ਪਿਆਰ ਕਰੀਏ। ਸਾਡੇ ਆਓ ਤੇ ਬੱਚਿਆਂ ਨੂੰ ਸਿੱਖੀ 'ਚ ਪਰਪੱਕ ਕਰੀਏ, ਤਿਆਰ ਬਾਰ ਤਿਆਰ ਕਰੀਏ। ਗੁਰੂ ਦੀਆਂ ਸਾਡੇ ਤੇ ਬਖਸ਼ਿਸ਼ਾਂ ਵਾਂ, ਗੁਰੂ ਦੀਆਂ ਸਾਡੇ ਤੇ ਰਹਿਮਤਾਂ, ਪਾਤਸ਼ਾਹ ਕਿਰਪਾ ਕਰਨ, ਗੁਰੂ ਵਾਲੇ ਬਣੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।